ਹਾਂ, ਕਿੰਨਾ ਦਾ ਡਿਫਰੈਂਸ ਯਾਰ ਹੈ।
ਹਰੇਕ ਵਾਰੀ ਬਦਲ ਦਿੰਦਾ ਇਹ।
ਇਹ ਉਹ ਵੀ ਲਾਈ ਹੋਈ ਜਿਹੜੀ ਉਹ ਨੈਟ ਜਿਹਾ ਹੁੰਦਾ ਉਹ।
ਹਾਂ, ਹਾਂ, ਇਹ ਨਾ ਹੁੰਦਾ ਕਬੂਤਰੀ
ਕਰਕੇ ਬਣਾ ਲਈ ਸੀ।
ਹੂੰ
ਹੁੰਦਾ ਨਾ ਕਬੂਤਰੀ।
ਮੇਰੇ ਤੇ ਆਇਆ ਉਹ ਵੀ ਫੁੱਲ ਆ ਜਾਈ ਆ, ਬੜਾ ਦਿਨ ਲੈਂਦੇ ਆ।
ਹਰੇਕ ਵਾਰੀ ਇਹ ਨਵਾਂ ਹੀ ਬਣਦਾ ਜਾਂਦਾ।
ਕਲਾ ਵਾਲੀ ਤਗੜੀ ਦਿਖਾਉਂਦਾ।
ਆਹ ਆਹ ਚੀਜ਼ ਭਾਈ ਉਹਦੇ ਕੋਲ ਜਿਹੜੀ ਕਿ ਕਾਰ ਕਾਰ ਬਹੁਤ ਘੈਂਟ ਹੁੰਦੀ ਹੈ, ਇਹ ਕੋਣ।
ਹਾਂ,
ਜਿਵੇਂ ਬਾਈ ਨੇ ਕਹਿਤਾ ਨਾ ਚੰਨੀ ਆਈ, ਮੈਨੂੰ ਕਿਸੇ ਬੰਦੇ ਨੇ ਪਹਿਲਾਂ ਕਹਿਤਾ, ਕਹਿੰਦਾ ਆਈਫੋਨ ਨਾ ਬਣਾਇਆ ਕਰ। ਮੈਂ ਆਈਫੋਨ ਉਹਦੇ ਮੂਹਰੇ ਰੱਖਤਾ, ਮੈਂ ਕਿਹਾ ਲੈ ਬਣਾ। ਕਹਿੰਦਾ ਯਾਰ ਇਹਦਾ ਫੁੱਦੂ ਆ। ਮੈਂ ਕਿਹਾ ਆਈਫੋਨ ਬਾਈ ਚਾਨਣ ਚ ਬਾਹਰ ਆ, ਮੈਂ ਕਿਹਾ ਮਾੜਾ ਮੋਟਾ ਕਰ ਲਿਆ ਤਾਂ ਲੋਕਾਂ ਦੀਆਂ ਕਲਿੱਪਾਂ ਕਲੁੱਪਾਂ ਬਣਾਉਣ ਵਾਲਾ ਇਹ।
ਹਾਂ,
ਮੈਂ ਕਿਹਾ ਘੰਟੇ ਡੇਢ ਘੰਟੇ ਵਾਲੀ ਇੰਟਰਵਿਊ ਕਰਨੀ ਆ, ਉਦੋਂ ਮੈਂ ਕਿਹਾ ਅਸੀਂ ਦੇਖਿਆ ਲਾ ਲਾ ਕੇ, ਉਦੋਂ ਜਗਾਲਮੈਂਟ ਨਹੀਂ ਕਰਦਾ ਭੈਣ ਦਾ ਕੰਮ।
ਬੈਟਰੀ ਵਾਲੀ ਚੱਕਦਾ ਯਾਰ।
ਇੱਕ ਤਾਂ ਬੈਟਰੀ, ਇੱਕ ਯਾਰ ਮੁੜ ਕੇ ਸਫਾਈ ਕਰਨੀ ਬਹੁਤ ਹੀ ਔਖੀ ਆ ਬਾਈ ਇਹਦੀ।
ਹੂੰ, ਆਹੋ, ਫਿਲਟਰ ਫੁਲਟਰ ਨਹੀਂ ਵਾਲੇ ਇਹ ਉਹ ਕਰਦਾ।
ਉਹਦੇ ਲਾਉਣ ਦੀ ਫਿਲਟਰ ਲੋੜ ਹੀ ਨਹੀਂ, ਉਹ ਤੈਨੂੰ ਆਪਦੇ ਆਪ ਹੀ ਉਨੀ ਕੁ ਚੀਜ਼ ਦਿਖਾਉਣੀ ਆ ਉਹਨੇ।
ਹੂੰ, ਸਹੀ ਗੱਲ।
ਇਹ ਜਿਹੜੇ ਦਾ ਆਈਫੋਨ ਚਲਾਉਂਦੇ ਆ ਬਾਹਲੇ ਚਿਰਾਂ ਦੇ, ਜਿਵੇਂ ਆਹ ਮੁੰਡਾ ਗਾ ਭਤੀਜਾ ਮੇਰਾ, ਇਹਦੇ ਕੋਲ ਹੁਣ ਬਚਪਨ ਤੋਂ ਹੀ ਆ, ਇਹਨਾਂ ਨੂੰ ਹੈਗਾ ਭੇਤ।
ਹੂੰ, ਸੈਟਿੰਗ ਸ਼ੂਟਿੰਗ ਬਾਹਲੀ ਕਰ ਲੈਂਦੇ ਨੇ।
ਹਾਂ, ਆਪਾਂ ਨੂੰ ਹੁਣ ਪਤਾ ਨਹੀਂ, ਇਹਨੂੰ ਪੂਰਾ ਭੇਤ ਆ।
ਆਪ ਆਪਾਂ ਤੋਂ ਹਾਂ, ਜੇ ਹੁਣ ਮੈਂ ਜਿਵੇਂ ਕਬੂਤਰਾਂ ਦੀ ਬਣਾਉਣਾ ਕਹਿੰਦੇ ਬਾਈ,
ਕਿਉਂ ਇਹਦੇ ਕੋਲ ਇਹਦੇ ਕੋਲ ਛੋਟੇ ਹੁੰਦੇ ਤੋਂ ਬਾਈ ਆਈਫੋਨ ਹੀ ਆ ਇਹਦੇ ਕੋਲ।
ਜੇ ਤੂੰ ਇਹਦੀ ਬ੍ਰਾਈਟਨੈਸ ਉੱਤੇ ਥੱਲੇ ਕਰਤੀ, ਇਹਨੇ ਅੱਖਾਂ ਵੀ ਹੋਰ ਹੀ ਕਰ ਦੇਣੀਆਂ ਕਬੂਤਰਾਂ ਦੀਆਂ।
ਬਸ
ਇਹਦਾ ਬਾਹਲੀ ਵਾਈਟਨੈਸ ਕਰ ਦਿੰਦੇ ਆ। ਮੰਨ ਲਾ ਇਹ ਜਿਹਨੂੰ ਟੱਚ ਪਤਾ ਇਹਦਾ ਸਿਸਟਮ।
ਆ ਦੇ ਆ ਕੇ ਆ ਕੇ ਦੇ ਜੰਨੀ ਆ ਜਾ
ਆ ਵੱਡੇ ਆ।
ਇਹ ਬੱਚਿਆਂ ਵਾਲੇ ਕਬੂਤਰ ਨੇ, ਉਹਦੇ ਕਬੂਤਰ ਦੇ ਉੱਧਰ ਗੱਲਬਾਤ ਬਣ ਹੂੰ
ਲੈ।
ਮੈਂ ਜਿਹਦੇ ਕਿ ਹਮ
ਹੁਣ ਉਹਨੇ ਚਮਕਾ ਕੇ ਜੇ ਬਣਾ ਦੇਣੀ, ਉਹਦਾ ਕੀ ਫਾਇਦਾ।
ਨਾਲੇ ਜ਼ੂਮਿੰਗ ਦੇ ਕਿੰਨੀ ਸੋਹਣੀ ਹੋਈ ਹੋਈ ਆ ਜਨੀ ਕੱਲੇ ਕੱਲੇ ਕਬੂਤਰ ਤੇ।
ਜਿਹੜੇ ਆਪਣੇ ਕੋਲ ਚੀਨੀਆਂ ਦੋ ਦਿਨ ਦਿਖਾਈਆਂ, ਆਹ ਕਬੂਤਰ ਨਾਲ ਦੇਣਗੇ।
ਹਾਂ ਹਾਂ, ਕਿਹੜੇ ਕਬੂਤਰ ਆ ਚੀਨਾ ਵਾ?
ਹਾਂ ਹਾਂ, ਹੈਗਾ ਨਾ, ਉਹ ਨਾਲ ਦੀਆਂ ਕੱਢ ਕੇ ਉਹ ਪੰਨੂ ਵਾਲੇ ਕਬੂਤਰ ਕੱਢ ਕੇ ਦੋਵੇਂ।
ਹਾਂ, ਸਹੀ, ਆਹੀ ਕੁਝ ਬਣਨਾ ਉਹਨਾਂ ਨੇ।
ਹੂੰ, ਸੇਮ ਇਹ ਆਈਟਮ।
ਕਈ ਜਿਵੇਂ ਹੋਰ ਆ ਨਾ ਕੰਮ, ਕੇਰਾਂ ਦਸ ਵਾਰ ਸਾਫ਼ ਹੋ ਗਏ ਚੰਨੀ ਖੰਭ, ਅਗਲੀ ਵਾਰ ਨੂੰ ਦੁਬਾਰੇ ਕਾਲੇ ਪਾਉਣ ਲੱਗ ਜਾਂਦੇ ਆ, ਦੋ ਡੇਢ ਸਾਲ ਬਾਅਦ।
ਆਪਣੇ ਕੋਲੇ ਕਬੂਤਰ ਅੱਖਾਂ ਵੀ ਬਦਲਦੇ, ਚੁੰਝਾਂ ਹੀ ਬਦਲ ਜਾਂਦੇ ਸਾਲ ਬਾਅਦ।
ਹੂੰ, ਬਿਲਕੁਲ ਬਿਲਕੁਲ।
ਉਹ ਬੰਦਾ ਲੈ ਗਿਆ ਪਛਤਾਵੇ ਲਿਜਾ ਕੇ, ਮੈਂ ਕੀ ਹੋ ਗਿਆ ਯਾਰ ਭੈਣਾ ਕਬੂਤਰ ਯਾਰ ਤੇਰੇ ਤਾਂ ਬਈ ਅੱਖਾਂ ਬਦਲ ਗਈਆਂ। ਕਹਿੰਦਾ ਤੂੰ ਯਕੀਨ ਨਹੀਂ ਮੰਨਣਾ। ਮੈਂ ਮੈਨੂੰ ਤਾਂ ਪਤਾ ਹੈਗਾ ਮੇਰੇ ਨੇ ਜਦੋਂ ਮੈਂ ਫੜਾ ਜਾ ਫੜਾ ਜਾ, ਮੈਂ ਕੋਈ ਨਾ।
ਹਾਂ,
ਕਹਿੰਦਾ ਯਾਰ ਮੈਂ ਤਾਂ ਡਰ ਗਿਆ ਸੀ ਵੀ ਹੁਣ ਮੈਂ ਕਿਹੜੇ ਮੂੰਹ ਨਾਲ ਕਹਾਂ ਵੀ ਬਾਈ ਗੱਲ ਤਾਂ ਆਹ ਹੋ ਗਈ।
ਹੂੰ
ਕੁਆਲਟੀ ਦਾ ਕਬੂਤਰ ਦੇ ਅਗਲੇ ਦੇ ਬੈਠੇ ਦੱਸ ਦਿੰਦੇ ਵੀ ਅਸੀਂ ਹੈਗੇ ਆ।
ਨਹੀਂ ਵਿੱਚ ਉੱਡਣ ਵਾਲੀ ਵੀ ਇਹਨਾਂ ਦੀ ਹੈ
ਨਹੀਂ ਨਹੀਂ,
ਤਕਰੀਬਨ, ਇਹਦੇ ਸਾਰੇ ਕਬੂਤਰ ਉੱਡੀ ਆ।
ਵੱਡੇ ਕਬੂਤਰ।
ਅੱਛਾ, ਜਿਵੇਂ ਉਹ ਲੱਗੇ ਹੋਏ ਕਬੂਤਰਾਂ ਦੇ ਵਾਲਾਂ
ਹੂੰ ਇੱਕ ਦੋ ਹੋਣਗੇ, ਹੋਣਗੇ ਨਹੀਂ, ਦੋ ਕੁ ਹੋਣਗੇ ਵੱਧ ਤੋਂ ਵੱਧ।
ਜਾਲੀਆਂ ਜੂਲੀਆਂ ਇੱਕ ਨੰਬਰ। ਆਹ ਜਾਲੀ ਕਹਿਣਾ ਚੰਨੀ ਮੈਂ ਤੁਹਾਨੂੰ, ਜਾਂ ਇਹ ਜਾਂ ਰੋਸ਼ਨਦਾਨ ਚੌੜੀ ਡੱਬੀ ਵਾਲੇ। ਕਿਉਂ ਗੱਗੇ ਬਾਈ, ਸਹੀ ਨਹੀਂ ਗੱਲ ਇਹ?
ਹੂੰ
ਰੋਸ਼ਨਦਾਨ
ਜਿਵੇਂ ਹੁਣ ਬੰਦੇ ਬਰੀਕੀ ਜਾਲੀ ਆਹ ਲਾਉਂਦੇ ਨੇ, ਜਿਹੜਾ ਬਰੀਕੀ ਖੰਭ ਆ ਉਹ ਕਬੂਤਰ ਨੂੰ ਵੱਧ ਵੱਧ ਢਿੱਲਾ ਕਰਦਾ ਬਾਈ।
ਹੂੰ।
ਨਾ।
ਜਾਲੀ ਚਾਹੀਦੀ ਆ ਚੌੜੀ, ਜਿਵੇਂ ਇਹਦੇ ਵਿੱਚ ਉਹ ਬਰੀਕੀ ਖੰਭ ਉੱਡ ਕੇ ਜਾਂਦਾ ਬਾਹਰ ਆਹ ਜਾਲੀ 'ਚ, ਜਾਂ ਫਿਰ ਇੱਕ ਰੋਸ਼ਨਦਾਰ ਆ ਜਾਂ ਡੱਬੀਆਂ ਵਾਲੇ ਜਿਵੇਂ।